ਤੇ ਸਾਡੀ ਛੋਟੀ ਭੈਣ ਇੱਥੇ ਗਗਨ ਅਨਮੋਲ ਜੀ, ਇਹ ਪ੍ਰੋਮਿਸ ਕੀਤਾ ਸੀ ਕਿ ਸੈਂਟਰ ਤੋਂ ਆਸ ਉਮੀਦ ਛੱਡ ਦੋ, ਐਂਟੀ ਫਾਰਮਰ ਹੈ ਮੋਦੀ, ਇਹਨੇ ਤੁਹਾਨੂੰ ਦੇਣਾ ਕੁਝ ਨਹੀਂ ਜੇ ਮੈਂ ਦਊਂਗਾ। ਮੈਨੂੰ ਪਤਾ ਕਿਸ ਤਰ੍ਹਾਂ, ਇਹ ਤੇ ਗੱਲ ਹੀ ਕੋਈ ਨਹੀਂ। ਇਹ ਤੇ ਸਾਡੀ ਭੈਣ ਇੱਥੇ ਬੈਠੀ ਚੁਟਕੀਆਂ ਮਾਰਦੀ ਰਹੀ। ਉਹ ਅਮਰਿੰਦਰ ਸਿੰਘ ਜੀ, ਤੁਹਾਡੇ ਵਾਸਤੇ ਕਹਾਣੀ ਨਹੀਂ, ਤੁਸੀਂ ਛੱਡੋ, ਉਹ ਸਾਨੂੰ ਮੌਕਾ ਦਿਓ। 5 ਮਿੰਟਾਂ ਦੇ ਵਿੱਚ ਮੈਨੂੰ ਕੇਜਰੀਵਾਲ ਸਾਹਿਬ ਨੇ ਹੁਕਮ ਕਰਕੇ ਘੱਲਿਆ, ਜਾਂ ਅਨਮੋਲ ਉੱਥੇ ਜਾ ਕੇ ਦੱਸ ਦੇ, ਮੈਂ ਪੈਸਿਆਂ ਦਾ ਪ੍ਰਬੰਧ ਕੀਤਾ, ਟਮਾਟਰਾਂ ਤੇ, ਗੰਢਿਆਂ ਤੇ, ਕੀਨੂਆਂ ਤੇ, ਕੇਲਿਆਂ ਤੇ, ਆ ਤੁਹਾਡੇ ਕਣਕ ਤੇ, ਤੁਹਾਡੇ ਝੋਨੇ ਤੇ, ਤੁਹਾਡੀ ਕਪਾਹ ਤੇ, ਤੁਹਾਡੇ ਨਰਮੇ ਤੇ, ਤੁਹਾਡੀਆਂ ਦਾਲਾਂ ਤੇ 5 ਮਿੰਟ ਵਿੱਚ ਅਸੀਂ MSP ਦਾਂਗੇ। ਕੋਈ ਨਾਂ ਹੀ ਨਹੀਂ MSP ਦਾ। ਤੁਹਾਡੇ ਬਜਟ ਦੇ ਵਿੱਚ ਕੋਈ 1 ਰੁਪਏ ਦਾ ਨਾਂ ਨਹੀਂ ਲਿਆ ਕਿ ਕੋਈ MSP ਦਾ ਜਿਹੜਾ ਪ੍ਰੋਮਿਸ ਕੀਤਾ, ਤੁਹਾਡੀ ਗਾਰੰਟੀ ਹੈ, ਅਸੀਂ ਦੇਵਾਂਗੇ। ਕਿਤੇ ਇੱਥੇ ਹੈ ਨਹੀਂ। ਉਸ ਤੋਂ ਅੱਗੇ ਇੱਕ ਮੂੰਗ ਦੀ ਦਾਲ ਉੱਤੇ ਗਾਰੰਟੀ ਦਿੱਤੀ 2 ਸਾਲਾਂ 'ਚ, ਯਾਲੀ ਸਾਹਿਬ, ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਹੈ 90% ਮੂੰਗ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ, ਗਵਰਨਮੈਂਟ ਨੇ ਨਹੀਂ ਖਰੀਦੀ। ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ। ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਈਆਂ, ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ। ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਰੰਟੀ ਦਿੱਤੀ ਹੈ, ਸਾਨੂੰ ਪੈਸੇ ਤੇ ਪੂਰੇ ਦਵਾ ਦਿਓ। ਘੱਟ ਰੇਟ ਤੇ ਮੂੰਗ ਵਿਕੀ, ਉਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਂ ਆਨਾ ਆਪਣੇ EMPLOYEES ਦੇ, ਜਿਹੜੇ ਸਰਕਾਰੀ ਕਰਮਚਾਰੀ, ਸਾਰਿਆਂ ਨਾਲੋਂ ਵੱਧ ਜੇ ਸਪੀਕਰ ਸਾਹਿਬ ਤੁਹਾਡੀ ਜਿੱਤ ਦੇ ਵਿੱਚ ਕਿਸੇ ਦਾ ਨੁਮਾਇਆਂ ਰੋਲ ਹੈ, ਪੰਜਾਬ ਦੇ ਜਿਹੜੇ ਸਾਡੇ EMPLOYEES ਨੇ, ਸਾਡੇ ਸਰਕਾਰੀ ਕਰਮਚਾਰੀ, ਉਹਨਾਂ ਦਾ। ਮੈਨੂੰ ਯਾਦ ਹੈ ਜਦੋਂ ਮਾਨ ਸਾਹਿਬ ਜਿੱਤ ਕੇ ਆਏ ਨੇ, ਐਡਾ ਵੱਡਾ welcome ਤੇ ਮੇਰਾ ਖਿਆਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਦਾ ਨਾ ਹੋਇਆ ਹੋਏ ਸੈਕਟਰੀਏਟ ਦੇ ਵਿੱਚ, ਜਿੰਨਾ ਸਰਕਾਰੀ ਮੁਲਾਜ਼ਮਾਂ ਨੇ ਲੌਬੀਜ਼ ਦੇ ਵਿੱਚ ਆ ਕੇ ਬਹੁਤ ਵੱਡੇ ਉੱਤੋਂ ਫੁੱਲਾਂ ਦੀ ਵਰਖਾ ਕੀਤੀ, ਤਾੜੀਆਂ ਮਾਰੀਆਂ, ਜਿਸ ਤਰ੍ਹਾਂ ਨੈਸ਼ਨਲ ਹੀਰੋ ਕੋ ਬੰਗਲਾਦੇਸ਼ ਦੀ ਜਿੱਤ ਜਿੱਤ ਕੇ ਜਨਰਲ ਅਰੋੜਾ ਆਏ ਹੁੰਦੇ ਜਨਰਲ ਨਿਆਜ਼ੀ ਦੇ ਹਥਿਆਰ ਸਟਾ ਕੇ, ਇਸ ਕਿਸਮ ਦਾ ਵੱਡਾ ਉਹਨਾਂ ਦਾ ਇੰਨਾ ਵੱਡਾ ਇੱਥੇ welcome ਕੀਤਾ ਗਿਆ। ਤੁਸੀਂ ਉਹਨਾਂ ਨੂੰ ਓਲਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ, ਓਲਡ ਪੈਨਸ਼ਨ ਸਕੀਮ ਅਸੀਂ ਤੁਹਾਨੂੰ ਦੇਵਾਂਗੇ। ਓਲਡ ਪੈਨਸ਼ਨ ਸਕੀਮ ਨੋਟੀਫਿਕੇਸ਼ਨ ਕਰ ਦਿੱਤੀ। ਹਿਮਾਚਲ ਦੀ ਇਲੈਕਸ਼ਨ ਸੀ, ਗੁਜਰਾਤ ਦੀਆਂ ਇਲੈਕਸ਼ਨਾਂ ਸੀ। ਨੋਟੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਸਰਕਾਰ ਹਿਮਾਚਲ ਚ ਆਈ, ਅਸੀਂ ਨੋਟੀਫਾਈ ਵੀ ਕਰਤਾ, ਲਾਗੂ ਵੀ ਕਰਤੀ, ਛੱਤੀਸਗੜ੍ਹ ਚ ਕਰਤੀ, ਰਾਜਸਥਾਨ ਚ ਕਰਤੀ। ਅੱਜ ਦੇ ਦਿਨ ਕੋਈ ਜ਼ਿਕਰ ਹੀ ਨਹੀਂ ਓਲਡ ਪੈਨਸ਼ਨ ਸਕੀਮ ਦਾ।
ਉਹਨਾਂ ਦਾ ਭੱਤਾ 12% ਪਿਛਲੀ ਵਾਰ ਉਹਨਾਂ ਹੀ ਜਗ੍ਹਾ ਦੇ ਉੱਤੇ ਜਿੱਥੇ ਫੁੱਲ ਦੀ ਵਰਸ਼ਾ ਭਗਵੰਤ ਮਾਨ ਜੀ ਤੇ ਕੀਤੀ ਗਈ ਸੀ ਪਿਛਲੇ ਸੈਸ਼ਨ 'ਚ। ਇਹ ਆਲੀ ਸਾਹਿਬ, ਸਾਰੇ ਸਰਕਾਰੀ ਕਰਮਚਾਰੀਆਂ ਨੇ ਮੈਨੂੰ ਸੱਦਾ ਦਿੱਤਾ, ਬਾਜਵਾ ਸਾਹਿਬ, ਅਖੀਰਲੇ ਸਾਲ ਅਸੀਂ ਅਖੀਰਲੇ ਮਹੀਨਿਆਂ 'ਚ ਸੱਦਦੇ ਹੁੰਦੇ ਆ ਆਪੋਜੀਸ਼ਨ ਦੇ ਲੀਡਰਸ ਨੂੰ, ਪਰ ਤੁਸੀਂ ਆਓ, ਸਾਡੀ ਤੇ ਸੁਣਵਾਈ ਕੋਈ ਨਹੀਂ ਕਰਦਾ। ਉੱਥੇ ਮੈਂ ਗਿਆ, ਉਹਨਾਂ ਦੇ ਹੱਕ 'ਚ ਤਗੜੇ ਹੋ ਕੇ ਨਾਰਾ ਮਾਰਿਆ। ਚਲੋ ਮੈਂ ਇਹਨਾਂ ਦਾ ਮਸ਼ਕੂਰ ਹਾਂ। ਉਹਦੇ ਚੋਂ 4% ਡੀਏ ਦੇ ਦਿੱਤਾ, 8 ਅਜੇ ਵੀ ਬਕਾਇਆ।
ਥੋੜਾ ਏਜੰਡਾ ਚੇਂਜ ਹੋਇਆ, ਮੈਂ ਉਹ
ਸਾਡੀ ਸਰਕਾਰ ਨੇ ਅਖੀਰ ਦੇ ਵਿੱਚ 12-15% ਉਹਨਾਂ ਦੀਆਂ ਸੈਲਰੀ ਦੇ ਵਿੱਚ ਬੜੋਤਰੀ ਕੀਤੀ ਸੀ। ਸਾਰਾ ਕੁਝ ਫੈਸਲਾ ਹੋ ਚੁੱਕਿਆ ਸੀ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਜਿਹੜਾ ਫੈਸਲਾ ਕੈਬਨਿਟ ਨੇ ਮਨਜ਼ੂਰ ਕੀਤਾ, ਉਹ ਤੁਹਾਡੇ ਫਾਈਨੈਂਸ ਸੈਕਟਰੀ ਨੇ ਬਿਨਾਂ ਤੁਹਾਡੇ ਪੁੱਛਿਆ, ਬਿਨਾਂ ਕੈਬਨਿਟ ਦੀ ਮਨਜ਼ੂਰੀ ਲਿਆ, ਉਹਨੂੰ ਸਾਰੇ ਦੇ ਕਾਂਟਾ ਫੇਰ ਦਿੱਤਾ। ਮੁਲਾਜ਼ਮ ਕਹਿੰਦੇ ਜੀ ਭਗਵੰਤ ਸਿੰਘ ਮਾਨ ਜੀ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਜੀ। ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਨਾ, ਉਹ ਜਿਹੜਾ ਵਾਅਦਾ ਹੋਇਆ ਮੁਲਾਜ਼ਮਾਂ ਨਾਲ 15% ਉਹਨਾਂ ਦੀ ਬੇਸਿਕ ਸੈਲਰੀਜ਼ ਦੇ ਵਿੱਚ ਵਾਧਾ ਕਰਨ ਦਾ, ਉਹ ਕਿਰਪਾ ਕਰਕੇ ਉਹ ਵੀ ਨੇਪਰੇ ਚਾੜਿਆ ਜਾਏ। ਮੈਂ ਹੈਰਾਨ ਹਾਂ ਸਪੀਕਰ ਸਾਹਿਬ, ਉਹ ਆਪਣੀਆਂ ਮਾਵਾਂ, ਆਪਣੀਆਂ ਭੈਣਾਂ, ਆਪਣੀਆਂ ਬੱਚੀਆਂ ਨਾਲ ਪ੍ਰੋਮਿਸ ਕੀਤਾ, ਗਾਰੰਟੀ ਸੀ, ਸੋਲਮ ਗਾਰੰਟੀ ਆਫ ਕੇਜਰੀਵਾਲ ਸਾਹਿਬ ਕਿ 18 ਸਾਲ ਤੋਂ ਉੱਤੇ ਬੋਰੀਆਂ ਭਰਦੇ ਰਹੇ, ਬੋਰੀਆਂ। ਮੇਰਾ ਇੱਕ ਮਿੱਤਰ ਹੈ, ਮੇਰੇ ਨਾਲ ਹੀ ਉਹ ਐਮਪੀ ਰਹੇ ਤੁਹਾਡੀ ਪਾਰਟੀ ਦੇ ਦਿੱਲੀ ਦੇ ਵਿੱਚ ਰਾਜ ਸਭਾ ਦੇ, ਤੇ ਮੈਨੂੰ ਕਹਿਣ ਲੱਗੇ ਇਲੈਕਸ਼ਨਾਂ ਤੋਂ ਰਿਜ਼ਲਟ ਆਉਣ ਤੋਂ ਪਹਿਲੇ, ਕਹਿੰਦੇ ਬਾਜਵਾ ਸਾਹਿਬ ਇਕੱਲੇ ਤੁਸੀਂ ਗੁਰਦਾਸਪੁਰ ਜਿੱਤ ਰਹੇ ਸੀ, ਉਹ ਤੇ ਅਸੀਂ ਤੁਹਾਡਾ ਪ੍ਰਬੰਧ ਵੀ ਕਰਤਾ। ਮੈਂ ਕਿਹਾ ਉਹ ਕਿਸ ਤਰ੍ਹਾਂ? ਕਹਿੰਦੇ ਜੀ ਫਾਰਮ ਭਰਾ ਭਰਾ ਕੇ ਔਰਤਾਂ ਕੋਲੋਂ ਕਿ ਅਸੀਂ 1000 ਰੁਪਈਆ ਮਹੀਨੇ ਦਾ ਤੁਹਾਨੂੰ ਦਿਆ ਕਰਾਂਗੇ, ਤੇ ਤੁਹਾਡੇ ਹਲਕੇ 'ਚ ਜਦੋਂ ਅਸੀਂ ਰਿਪੋਰਟ ਲਈ ਕਿ ਤੁਸੀਂ ਅਜੇ 8-10 ਹਜ਼ਾਰ ਵੋਟ ਤੇ ਅੱਗੇ ਹੋ, ਕਹਿੰਦੇ ਅਸੀਂ 24 ਬੋਰੀਆਂ ਉੱਥੇ ਉਹਦੀਆਂ ਭਰਾਈਆਂ ਔਰਤਾਂ ਦੇ ਪਿੰਡੋਂ ਪਿੰਡ ਘੱਲ ਕੇ, ਪਿੰਡੋਂ ਪਿੰਡ ਘੱਲ ਕੇ ਕਿ ਲਾ ਦੋ ਨੱਕੇ, ਇਹ ਬਾਜਵਾ ਨਹੀਂ ਜਿੱਤਣ ਦੇਣਾ। ਮੈਂ ਕਿਹਾ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਕੁਲੀਗ ਰਹੇ ਹੋ, ਤੁਹਾਡੇ ਤੋਂ ਸਾਨੂੰ ਇਹੀ ਆਸਾਂ ਉਮੀਦਾਂ ਸੀ। ਨੇਕ ਬੰਦੇ ਇਹੀ ਕੰਮ ਯਾਰਾਂ ਦੋਸਤਾਂ ਨਾਲ ਕਰਦੇ ਹੁੰਦੇ ਨੇ। ਤਾਂ ਰਿਜ਼ਲਟ ਆਇਆ ਤੇ ਤੀਜੇ ਨੰਬਰ ਤੇ ਤੁਹਾਡੀ ਜਮਾਤ ਆਈ। ਸੋ ਉਹ ਅਜੇ ਤੱਕ ਇੰਤਜ਼ਾਰ ਕਰਦੀ ਹੈ, ਦਿੱਲੀ ਵਿੱਚ ਕਰ ਦਿੱਤਾ, ਕੋਈ ਝੂਠਾ ਸੱਚਾ ਇੱਥੇ ਹੀ ਲਾਰਾ ਲਾ ਦਿੰਦੇ। ਇਲੈਕਸ਼ਨਾਂ 'ਚ ਤੁਸੀਂ ਜਾਣਾ ਹੈ, ਕੋਈ ਝੂਠਾ ਸੱਚਾ ਹੀ ਲਾਰਾ ਲਾ ਦਿਓ, ਸੱਚ ਤੇ ਆਪਾਂ ਬੋਲਣਾ ਹੀ ਨਹੀਂ। ਜਿਸ ਤਰ੍ਹਾਂ ਸਰਕਾਰੀ ਕਰਮਚਾਰੀਆਂ ਨਾਲ ਕੀਤਾ, ਵਿਚਾਰੀਆਂ ਆਪਣੀਆਂ ਭੈਣਾਂ ਔਰਤਾਂ ਨਾਲ, ਉਹਨਾਂ ਨੂੰ ਵੀ ਕਿਤੇ ਥੋੜਾ ਮੋਟਾ ਲਾ ਦਿਓ, ਕਿਸਾਨ ਵੀ ਉਡੀਕਦੇ ਨੇ। ਸਰਵਿੰਗ ਇਸ ਤੋਂ ਅੱਗੇ ਸਾਡੇ ਪ੍ਰੋਫੈਸਰ ਅਲੀ ਸਾਹਿਬ, ਤੁਹਾਡੇ ਸ਼ਹਿਰ ਦੇ 750 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਾਰਿਆਂ ਨੂੰ ਸੀਨੀਅਰ ਮੋਸਟ ਪ੍ਰੋਫੈਸਰ ਜਿਹੜੇ ਨੇ, ਜਿਨ੍ਹਾਂ ਨੂੰ ਗਵਰਨਮੈਂਟ ਨੇ ਬਕਾਇਦਾ ਤੌਰ ਜਿਹੜੀ ਇਹ ਇਹਨਾਂ ਦਾ ਬਣਿਆ ਹੋਇਆ ਇਹਨਾਂ ਦੀ ਕਮਿਸ਼ਨ ਸੀ, ਪੇ ਕਮਿਸ਼ਨ ਦਾ, ਬਾਕੀ ਸਾਰੇ ਯੂਨੀਵਰਸਿਟੀ ਟੀਚਰਸ ਨੂੰ ਮਿਲਦੇ ਆ, ਬਟ ਉਹਨਾਂ ਨੂੰ ਉਹ ਵੀ ਵਾਧਾ ਅਜੇ ਤੱਕ ਨਹੀਂ ਮਿਲਿਆ। ਸ਼ਗਨ ਸਕੀਮ, ਓਲਡ ਏਜ ਪੈਨਸ਼ਨ ਬਜ਼ੁਰਗਾਂ ਨੂੰ ਕਿਹਾ ਗਿਆ ਸੀ 1500 ਤੋਂ 2500 ਰੁਪਈਆ ਦਿਆ ਕਰਾਂਗੇ। ਉਹ ਦੋਵਾਂ ਸਾਲਾਂ ਦੇ ਵਿਚਾਰੇ ਬਾਪੂ ਉਡੀਕਦੇ ਨੇ, ਅੱਧੇ ਤੁਰ ਗਏ ਨੇ। ਜਦੋਂ ਤੱਕ ਤੁਸੀਂ ਹਾਂ ਕਰਨੀ, ਮੇਰਾ ਖਿਆਲ ਬੌਕੇ ਦੇ ਬਾਕੀ ਦੇ ਵੀ ਉਹ ਤਾਂ ਪਰਮਾਤਮਾ ਕੋਲ ਪਹੁੰਚ ਜਾਣੇ, ਕਿਉਂਕਿ ਤੁਹਾਡਾ ਵਾਅਦਾ ਤੇ ਪੂਰਾ ਹੋਣਾ ਹੀ ਨਹੀਂ। ਤੁਸੀਂ ਤੇ ਇੱਕ ਵਾਰ ਤਾਕਤ ਲੈਣ ਵਾਸਤੇ ਇਹ ਗੱਲ ਕਹਿਤੀ ਸੀ, ਉਹੀ ਗੱਲ ਜਿਹੜੀ ਪੁਰਾਣੀ ਮਸ਼ਹੂਰ ਹੈ, ਕਿਸੇ ਬੰਦੇ ਦੀ ਮੱਝ ਚੋਰੀ ਹੋ ਗਈ ਤੇ ਉਹਦਾ ਨਾਲ ਦੋਸਤ ਤੁਰ ਪਿਆ, ਬੜਾ ਵਿਚਾਰਾ ਚੰਗੀ ਨਸਲ ਦੀ ਮੱਝ ਸੀ। ਉਹਨੂੰ ਸੰਤਾ ਸਿੰਘ ਨੂੰ ਕਹਿਣ ਲੱਗਾ, ਸੰਤਾ ਸਿੰਘ ਆ ਤੁਰ, ਮੱਝ ਵਾਪਸੀ ਦਾ ਕੋਈ ਪ੍ਰਬੰਧ ਕਰੀਏ। ਉਹ ਪਹਿਲੇ ਗੁਰਦੁਆਰਾ ਸਾਹਿਬ ਗਏ, ਉੱਥੇ ਅਰਦਾਸ ਕਰਾਈ, ਗੁਰੂ ਮਹਾਰਾਜ ਸਾਹਿਬ ਕਿਰਪਾ ਕਰੋ ਕਿ ਮੱਝ ਲੱਭ ਪਏ ਤੇ 500 ਰੁਪਏ ਇੱਥੇ ਆ ਕੇ ਮੱਥਾ ਟੇਕਾਂਗੇ। ਫੇਰ ਮੰਦਰ ਚਲੇ ਗਏ, 500 ਉੱਥੇ ਹੋ ਗਿਆ। ਫੇਰ ਗਿਰਜਾ ਘਰ ਤੁਰ ਗਏ। ਫੇਰ ਜੋ ਮਸਜਿਦ ਦੇ ਬਾਹਰ ਸੀ, ਮੱਥਾ ਟੇਕ ਕੇ ਮਸਜਿਦ ਚੱਲੇ ਤੋ ਬੰਤਾ ਸਿੰਘ ਨੇ ਸੰਤਾ ਸਿੰਘ ਦੀ ਬਾਂਹ ਫੜ ਲਈ। ਉਹ ਕਹਿੰਦਾ, ਸੰਤਿਆ, 1500 ਦੀ ਮੱਝ ਏ, 5-500 ਰੁਪਈਆ ਬਣਨਾ ਆ, ਹੁਣ ਤੂੰ ਮਸਜਿਦ ਦੇ ਬਾਹਰ ਆ ਕੇ ਖਲੋ ਗਿਆ, ਪੂਰੇ ਕਿੱਥਾਂ ਕਰਾਂਗੇ? ਉਹ ਕਹਿੰਦਾ, ਯਾਰ ਤੂੰ ਮੂਰਖ ਹੀ ਰਹੇਂਗਾ ਸਾਰੀ ਉਮਰ। ਉਹ ਮੱਝ ਦੇ ਸਿੰਗਾਂ ਨੂੰ ਹੱਥ ਪੈ ਲੈਣ ਤੇ ਮੈਂ ਕਿਹੜਾ ਦੇਣਾ ਇਹਨਾਂ ਨੂੰ ਕੁਝ। ਆਣਾ ਤੇ ਆਪਾਂ ਤਾਕਤ ਵਿੱਚ ਹੀ ਸੀ, ਬਾਕੀ ਦਾ ਕੰਮ ਤੇ ਉਹ ਦੱਸੇ ਹੀ ਖਰਗੋਸ਼ ਹੱਥ 'ਚ ਫੜਿਆ, ਦੇਣ ਲੈਣ ਨੂੰ ਕੁਝ ਵੀ ਨਹੀਂ।
ਕਨਕਲੂਡ ਕਰੋ ਜੀ, ਕਨਕਲੂਡ ਕਰੋ ਜੀ, ਕਨਕਲੂਡ।
ਉਹ ਕਨਕਲੂਡ ਤੁਹਾਨੂੰ ਦੱਸ ਹੁਣੇ, ਇੰਨਾ ਗੁੱਸਾ ਨਾ ਖਾ ਜੋ।
ਨਹੀਂ ਨਹੀਂ, ਪਿਆਰ ਹੈ ਜੀ।
ਆ ਚੰਦ ਸਵਾਲ ਮੈਂ ਆਪਣੇ ਫਾਈਨੈਂਸ ਮਿਨਿਸਟਰ ਜੀ ਨੂੰ ਤੁਹਾਡੇ ਜ਼ਰੀਏ ਕਰਨੇ ਨੇ ਤੇ ਮੈਂ ਚਾਹਾਂਗਾ ਉਹ ਚੰਦ ਸਵਾਲਾਂ ਦੇ ਜਵਾਬ ਆਪਣੀ ਰਿਪਲਾਈ ਵਿੱਚ ਇਸੇ ਹੀ ਹਾਊਸ ਦੇ ਵਿੱਚ, ਸਪੀਕਰ ਸਾਹਿਬ ਮੇਰੇ ਵੱਲ ਧਿਆਨ ਕਰਿਓ, ਇੱਥੇ ਦੇਣ। ਨੰਬਰ 1, ਮੈਂ ਪੁੱਛਣਾ ਚਾਹਾਂਗਾ ਆਪਣੇ ਚੀਮਾ ਜੀ ਨੂੰ। ਚੀਮਾ ਜੀ, 40,437 ਸਰਕਾਰੀ ਮੁਲਾਜ਼ਮ ਤੁਸੀਂ ਭਰਤੀ ਕੀਤੇ ਅਕੋਰਡਿੰਗ ਟੂ you. ਮੈਂ ਬੜੀ ਕੋਸ਼ਿਸ਼ ਕੀਤੀ ਆਰਟੀਆਈ ਦੇ ਜ਼ਰੀਏ ਇਹਦਾ ਜਵਾਬ ਲੈਣ ਦੀ, ਸਾਨੂੰ ਤਾਂ ਕਦੀ ਮਿਲਿਆ ਨਹੀਂ। ਕਿਰਪਾ ਕਰਕੇ ਡਿਪਾਰਟਮੈਂਟ ਵਾਈਜ਼, ਪੋਸਟ ਵਾਈਜ਼, ਇਹ ਜਿਹੜੀਆਂ 2 ਸਾਲਾਂ 'ਚ ਤੁਸੀਂ ਨੌਕਰੀਆਂ ਦਿੱਤੀਆਂ ਨੇ, ਉਹਦੇ ਵੇਰਵਾ ਐਡਰੈਸ ਵਾਈਜ਼ ਦਿੱਤਾ ਜਾਏ ਕਿ ਕੌਣ ਨੇ, ਕਿਹੜੇ ਮਹਿਕਮੇ 'ਚ ਨੇ। ਇਹ ਵੀ ਦੱਸਿਆ ਜਾਏ ਪੰਜਾਬੀ ਕਿੰਨੇ ਨੇ ਤੇ ਗੈਰ ਪੰਜਾਬੀ ਕਿੰਨੇ ਨੇ। ਉਹ ਕਿਰਪਾ ਕਰਕੇ ਉਹ ਵੀ ਦੱਸੋ, ਕਿਉਂਕਿ ਮੈਜੋਰਟੀ ਭਰਤੀ ਤੇ ਹੈ ਹੀ ਗੈਰ ਪੰਜਾਬੀਆਂ ਦੀ। ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਕਿਤੋਂ ਦਾ। ਪੰਜਾਬੀ ਤਾਂ ਮੂੰਹ ਚੁੱਕ ਕੇ ਵੇਖਦੇ ਫਿਰਦੇ।
ਐਂਡ ਇਹ ਵੀ ਗੱਲ ਕਿਰਪਾ ਕਰਕੇ ਦੱਸੋ, ਜਿਹੜੇ ਕੰਟਰੈਕਚੁਅਲ ਜੌਬਸ ਤੇ ਤੁਸੀਂ ਕਹਿੰਦੇ ਹੋ ਪੱਕਿਆਂ ਕੀਤੇ, ਉਹ ਵੀ ਇਸ ਗਿਣਤੀ ਦੇ ਵਿੱਚ ਨੇ? ਇਹ ਕਾਈਂਡਲੀ ਇੱਕ ਨੰਬਰ 1 ਸਾਡਾ ਸਵਾਲ ਹੈ ਜਿਹਦੀ ਅਸੀਂ ਉਮੀਦ ਕਰਾਂਗੇ ਤੁਸੀਂ ਜਵਾਬ ਦਿਓਗੇ। ਦੂਸਰਾ, ਜਿਹੜਾ ਕਰਜ਼ਾ ਤੁਸੀਂ ਸਰਕਾਰ ਵੱਲੋਂ ਚੁੱਕਿਆ ਉਹ ਤੇ ਤੁਸੀਂ ਦੱਸ ਦਿੱਤਾ, ਜਿਹੜੇ ਤੁਹਾਡੇ ਬੋਰਡ ਨੇ ਉਹਨਾਂ ਦਾ ਅਜੇ ਤੱਕ ਤੁਸੀਂ ਚਾਨਣਾ ਹੀ ਨਹੀਂ ਪਾਇਆ, ਕਿਉਂਕਿ ਉਹਨਾਂ ਦੀ ਸਵਰਨ ਗਾਰੰਟੀ ਗਵਰਨਮੈਂਟ ਆਫ ਪੰਜਾਬ ਨੇ ਲਈ। ਤੁਹਾਡਾ ਮੰਡੀ ਬੋਰਡ ਹੈ, ਤੁਹਾਡਾ ਪਨਸਪ ਹੈ, ਇਹਨਾਂ ਸਾਰਿਆਂ ਦਾ ਦਿਵਾਲਾ ਕੱਢਿਆ ਤੁਸੀਂ, ਮਾਰਕਫੈਡ ਹੈ ਤੁਹਾਡਾ। ਕਿਰਪਾ ਕਰਕੇ ਸਾਨੂੰ ਉਹ ਵੀ ਦੱਸੋ ਉਹ ਪੈਸਾ ਕਿੰਨਾ ਹੈ, ਕਿੰਨੀਆਂ ਗਾਰੰਟੀਆਂ ਤੁਹਾਡੇ ਖਾਤੇ ਪੈ ਚੁੱਕੀਆਂ ਨੇ। ਇਹ ਸਾਰੀ ਚੀਜ਼ ਅਜੇ ਤੱਕ ਤੁਸੀਂ ਪੰਜਾਬ ਦੇ ਵਿੱਚੋਂ ਇਹਦੇ ਤੇ ਚਾਨਣਾ ਨਹੀਂ ਪਾਇਆ। ਦੂਸਰੀ ਗੱਲ, ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਓਲਡ ਪੈਨਸ਼ਨ ਸਕੀਮ, ਤੇ ਮੈਨੂੰ ਪਤਾ ਤੁਸੀਂ ਕਰਨੀ ਨਹੀਂ, ਨਾ ਕਿਸੇ ਸਾਡੇ ਸਰਕਾਰੀ ਕਰਮਚਾਰੀ ਨੂੰ ਇਹਨਾਂ ਤੇ ਆਸ ਉਮੀਦ ਰੱਖਣੀ ਚਾਹੀਦੀ। ਬਟ ਨਵੀਂ ਪੈਨਸ਼ਨ ਸਕੀਮ 'ਚ ਇੱਕ ਬਹੁਤ ਗੰਭੀਰ ਗੱਲ ਚੱਲ ਰਹੀ ਹੈ। ਜਿਹੜਾ ਪੈਸਾ ਸੁੱਖੀ ਜੀ, ਜਿਹੜਾ ਪੈਸਾ ਸਾਡੇ EMPLOYEES ਦੇ ਖਾਤੇ ਵਿੱਚ ਜਮ੍ਹਾਂ ਹੋਣਾ ਚਾਹੀਦਾ ਸੀ, ਉਹ ਕੰਸੋਲੀਡੇਟਡ ਫੰਡ 'ਚ ਪੈਸੇ ਜਮ੍ਹਾਂ ਨੇ, ਇਸਤੇਮਾਲ ਆਪ ਕਰ ਰਹੇ ਨੇ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਈ, ਪਤਾ ਨਹੀਂ ਉਹਨਾਂ ਨੂੰ ਉਹਦੇ ਵਿੱਚੋਂ ਕੁਝ ਮਿਲਣਾ ਕਿ ਨਹੀਂ ਮਿਲਣਾ। ਇੱਕ ਇਹਦੀ ਕਲੈਰਿਟੀ ਸਾਨੂੰ ਦਿਓ। ਤੁਸੀਂ ਇੱਥੇ ਕਲੇਮ ਕੀਤਾ ਕਿ 9.40% ਨਾਲ ਸਾਡੀ ਗਰੋਥ ਹੋ ਰਹੀ ਪੰਜਾਬ ਦੀ। ਜਦੋਂ ਇਹ ਗੱਲ ਸਾਰੇ ਪੰਜਾਬ ਨੂੰ ਤੇ ਦੇਸ਼ ਨੂੰ ਪਤਾ ਹੈ ਕਿ ਐਗਰੀਕਲਚਰ ਐਂਡ ਇੰਡਸਟਰੀ ਦੋਨਾਂ ਵਿੱਚ ਪੰਜਾਬ ਸਟੈਗਨੇਟ ਕਰ ਰਿਹਾ। ਨਾ ਐਗਰੀਕਲਚਰ, ਨਾ ਕਿਸਾਨੀ ਦੇ ਵਿੱਚ ਸਾਡੀ ਤਰੱਕੀ ਹੈ, ਨਾ ਇੰਡਸਟਰੀ। ਇੰਡਸਟਰੀ ਤਾਂ ਸਾਰੀ ਛੱਡ ਕੇ ਲੁਧਿਆਣੇ ਦੀ ਕੋਈ ਯੋਗੀ ਨੂੰ ਮਿਲ ਤੁਰ ਗਿਆ, ਕੋਈ ਗੁਜਰਾਤ ਵਾਲਿਆਂ ਨੂੰ ਮਿਲ ਤੁਰ ਗਿਆ।
ਬਾਜਵਾ ਜੀ, ਤੁਹਾਡਾ ਸਮਾਂ ਹੋ
ਤੇ ਕਿਰਪਾ ਕਰਕੇ ਇੱਕ ਮਿੰਟ ਸਰ, ਪਲੀਜ਼ ਇੱਕ ਮਿੰਟ।
ਦੇਖੋ,
ਇੱਕ ਮੈਂ ਇਹ ਚਾਹਾਂਗਾ ਕਿ ਸਾਨੂੰ ਕਿਰਪਾ ਕਰਕੇ ਇਸ ਦੀ ਚੰਗੀ ਤਰ੍ਹਾਂ ਫੁੱਲ ਡਿਟੇਲਸ ਕੈਲਕੂਲੇਸ਼ਨ ਸਮੇਤ ਟੇਬਲ ਤੇ ਪੇਸ਼ ਕੀਤੀ ਜਾਏ। ਅਖੀਰ ਸਰ, ਇੱਕ ਹੋਰ ਪੁਆਇੰਟ ਪੰਜਵਾਂ, details of the new industrial investment which has come to the state in the last 2 years, full details and actuals landed projects, not just ਇਹ ਨਹੀਂ ਕਿ ਜੀ ਅਸੀਂ MOU sign ਕਰ ਲਏ, ਉਹ MOU ਨੂੰ ਛੱਡੋ, ਔਨ ਗਰਾਊਂਡ ਕਿਹੜਾ ਕਿਹੜਾ ਪ੍ਰੋਜੈਕਟ ਆਇਆ। ਸਾਨੂੰ ਕਿਰਪਾ ਕਰਕੇ ਇਹ ਦੱਸੋ ਕਿ ਜਿਹੜੇ ਚੀਫ ਮਿਨਿਸਟਰ ਸਾਹਿਬ ਨੇ ਜਰਮਨੀ 'ਚ ਜਾ ਕੇ BMW ਦਾ ਕਾਰ ਦਾ ਪਲਾਂਟ ਇਹ ਗੱਲ ਕਹੀ ਸੀ ਕਿ ਮੈਂ ਲੈ ਆਂਦਾ ਉੱਥੋਂ, ਉਹ ਦੱਸੋ ਹੈ ਕਿੱਥੇ ਜੇ, ਕਿਹੜੇ ਸ਼ਹਿਰ 'ਚ, ਕਿੰਨੀ ਜ਼ਮੀਨ ਦਿੱਤੀ ਹੈ, ਕਿੱਥੇ ਚੱਲ ਰਿਹਾ। ਸਾਨੂੰ ਜਿੰਨੇ ਵੀ ਤੁਸੀਂ ਨਵੀਂ ਇੰਡਸਟਰੀ ਆਈ ਹੈ, ਔਨ ਰਿਕਾਰਡ ਸਾਨੂੰ ਦੱਸੋ ਕਿੱਥੇ।
ਠੀਕ ਹੈ ਜੀ, ਠੀਕ ਹੈ ਜੀ। ਬਾਜਵਾ ਸਾਹਿਬ,
ਇਹਦੇ ਨਾਲ ਨਾਲ ਸਰ ਬਸ ਜਸਟ 2-3 ਪੁਆਇੰਟਸ, ਜਸਟ 2-3। ਇੱਕ ਮੈਂ ਪੁੱਛਣਾ ਚਾਹਨਾ, LIG, MIG, HIG ਹਾਊਸਿੰਗ, ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਬੜਾ ਜੀ, ਤੁਸੀਂ ਮੈਨੂੰ ਹੀ ਦੇ ਦਿਓ ਬੜਾ, ਬਾਕੀ ਮੈਂ ਮਾਫੀ ਮੰਗ ਲੂੰ ਸਾਰੇ ਪਾਰਟੀ ਵਾਲੇ।
ਤੁਹਾਡੀ ਪਾਰਟੀ ਦਾ ਸਮਾਂ ਜਾ ਰਿਹਾ ਜੀ ਫਿਰ। ਠੀਕ ਹੈ ਜੀ, ਜਾਓ, ਚਲੋ ਚਲੋ, ਕਰੋ ਕਰੋ।
ਇਹ ਜਿੰਨੀਆਂ ਲੋਅਰ ਹਾਊਸਿੰਗ ਹੈ, ਮੀਡੀਅਮ ਹਾਊਸਿੰਗ ਹੈ, ਹਾਇਰ ਹਾਊਸਿੰਗ ਪ੍ਰੋਜੈਕਟਸ ਨੇ। ਸਾਰਾ ਸਾਰਾ ਸੈਂਟਰਲ ਤੋਂ ਮੈਂ ਡਾਟਾ ਕਢਾਇਆ, ਲੋਐਸਟ ਔਨ the chart, ਸਾਰੇ ਹਿੰਦੁਸਤਾਨ ਦੇ ਸਾਰਿਆਂ ਨਾਲੋਂ ਘੱਟ ਕਿਸੇ ਨੇ ਯੂਟਿਲਾਈਜ਼ ਕੀਤਾ। ਪ੍ਰਧਾਨ ਮੰਤਰੀ ਗ੍ਰਾਮੀਣ ਇਹ ਸੜਕ ਯੋਜਨਾ ਨਹੀਂ, ਜਿਹੜੇ ਘਰਾਂ ਵਾਸਤੇ ਉਹ ਪੈਸੇ ਦਿੰਦੇ ਨੇ। ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਮਿਨੀਮਮ ਸਾਰਿਆਂ ਨਾਲੋਂ ਘੱਟ ਕਿਸੇ ਨੇ ਉਸ ਸੈਂਟਰ ਦੇ ਯੂਜ਼ ਕੀਤਾ ਤੇ ਸਾਡੀ ਗਵਰਨਮੈਂਟ। ਕਿਰਪਾ ਕਰਕੇ ਸਾਨੂੰ ਦੱਸੋ ਕਿਹੜੇ ਸ਼ਹਿਰ 'ਚ ਕਿਹੜੀ ਤੁਹਾਡੀ ਹਾਊਸਿੰਗ ਏਜੰਸੀ ਨੇ ਲੋਕਾਂ ਵਾਸਤੇ ਸਮਾਲ ਆ ਲੁਧਿਆਣਾ, ਜਲੰਧਰ ਹੈ, ਅੰਮ੍ਰਿਤਸਰ ਹੈ, ਪਟਿਆਲਾ ਹੈ, ਪਠਾਨਕੋਟ ਹੈ, ਬਠਿੰਡਾ, ਇਹਨਾਂ ਵਿੱਚ ਮਿਡਲ ਤੇ ਲੋਅਰ ਇਨਕਮ ਗਰੁੱਪ ਵਾਸਤੇ ਕੋਈ ਫਲੈਟ ਬਣਾਏ ਨੇ? ਕਿੰਨੇ ਤੁਸੀਂ ਗਰੀਬਾਂ ਵਾਸਤੇ ਘਰ ਬਣਾਏ ਨੇ? ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਤੇ ਅਫਸੋਸ ਹੈ ਸਪੀਕਰ ਸਾਹਿਬ, 11,000 ਕਰੋੜ ਰੁਪਈਆ ਸੈਂਟਰ ਦੀਆਂ ਸਕੀਮਾਂ ਦਾ, ਸੁੱਖੀ ਜੀ, ਸੈਂਟਰ ਦੀਆਂ ਸਕੀਮਾਂ ਦਾ ਆਇਆ, 7000 ਕਰੋੜ ਰੁਪਈਆ ਤੁਹਾਡੀ ਸਰਕਾਰ ਯੂਟਿਲਾਈਜ਼ ਨਹੀਂ ਕਰ ਸਕੀ। ਤੁਸੀਂ ਕਹਿੰਦੇ ਹੋ ਬੜੀ ਸਾਡੀ ਕਾਮਯਾਬ ਸਰਕਾਰ ਹੈ ਜੀ, ਬੜੇ ਅਸੀਂ ਐਫੀਸ਼ੀਐਂਟ ਹਾਂ ਜੀ। 4000 ਕਰੋੜ ਰੁਪਈਆ, ਉਹਦੇ ਚੋਂ 3000 ਤੁਸੀਂ ਯੂਟਿਲਾਈਜ਼ ਕੀਤਾ, 1000 ਕਰੋੜ ਰੁਪਈਆ ਜੋ ਸਪੀਕਰ ਨੇ ਤੁਹਾਡੇ ਡੀਸੀਆਂ ਨੂੰ ਤੇ ਅਫਸਰਾਂ ਨੂੰ ਘੂਰੀ ਵੱਟੀ ਕਿ ਮੈਨੂੰ ਬਜਟ ਦੇ ਵਿੱਚ ਸਵਾਲ ਹੋਣੇ ਨੇ, ਤੇ 1000 ਕਰੋੜ ਰੁਪਈਆ ਤੁਸੀਂ ਹੋਰ ਦੱਸਿਆ, 7000 ਕਰੋੜ ਰੁਪਈਆ ਵਾਪਸ ਚਲਾ ਗਿਆ ਕਿਉਂਕਿ ਤੁਹਾਡੇ ਕੋਲ ਪੈਸੇ ਹੈ ਨਹੀਂ। ਸੈਂਟਰ ਦੀਆਂ ਸਕੀਮਾਂ 'ਚ 60-40 ਦੀ ਰੇਸ਼ੋ, 70-30 ਦੀ ਰੇਸ਼ੋ, 80-20 ਦੀ ਰੇਸ਼ੋ, ਜਿਹੜੇ ਤੁਸੀਂ ਪੈਸੇ ਪਾਣੇ ਨੇ, ਤੁਹਾਡੇ ਕੋਲ ਪੈਸਾ ਕੋਈ ਨਹੀਂ। ਕਿਰਪਾ ਕਰਕੇ ਫਾਈਨੈਂਸ ਮਿਨਿਸਟਰ ਸਾਹਿਬ ਇਹ ਦੱਸੋ, ਜਿਹੜਾ ਭਗਵੰਤ ਮਾਨ ਜੀ ਜਹਾਜ਼ ਵਰਤਦੇ ਨੇ, ਤੁਹਾਡਾ ਹੈਲੀਕਾਪਟਰ ਵਰਤਦੇ ਨੇ, ਕੇਜਰੀਵਾਲ ਸਾਹਿਬ ਨੂੰ ਵੀ ਸਾਰੇ ਹਿੰਦੁਸਤਾਨ ਦੇ ਦਰਸ਼ਨ ਕਰਾ ਰਹੇ ਨੇ, ਉਹਦੇ ਤੇ ਖਰਚਾ ਕਿੰਨਾ?